ਇਹ ਦੇਖੋ ਜੀ, ਪਿੰਡ ਕੜੈਲ ਦੇ ਨੌਜਵਾਨ ਸੇਵਾ ਕਰਦੇ ਹੋਏ ਲੰਗਰ ਦੀ, ਬੰਨ ਤੇ ਖਾਣਾ ਪਹੁੰਚਾ ਰਹੇ ਨੇ ਸਾਰਿਆਂ ਨੂੰ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰੇ ਨਗਰ ਵਾਸੀਆਂ ਨੂੰ ਬੇਨਤੀ ਆ ਕਿ ਸਾਰੇ ਸਹਿਯੋਗ ਦੇ ਰਹੇ ਨੇ ਤੇ ਅਸੀਂ ਉਹਨਾਂ ਦਾ ਲੰਗਰ ਪ੍ਰਸ਼ਾਦਾ ਪਹੁੰਚਾ ਰਹੇ ਹਾਂ। ਚਾਹ ਪਾਣੀ, ਬਿਸਕੁਟ ਵਗੈਰਾ ਜੋ ਵੀ ਇੱਥੇ ਰਸਦ ਮਿਲਦੀ ਆ, ਅਸੀਂ ਸਾਰੇ ਬੰਨ ਤੇ ਸਪਲਾਈ ਕਰ ਰਹੇ ਹਾਂ। ਸੋ ਇਸੇ ਤਰ੍ਹਾਂ ਡਟੇ ਰਹੋ, ਦੋ ਚਾਰ ਦਿਨਾਂ ਦਾ ਹੋਰ ਜ਼ੋਰ ਆ, ਪਰਮਾਤਮਾ ਘੱਗਰ ਨੂੰ ਠੱਲ ਪਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਪਾਣੀ ਦਾ ਸਮਾਚਾਰ ਦੱਸੋ ਜੀ ਸਾਰਿਆਂ ਨੂੰ।
ਪਾਣੀ ਫਿਲਹਾਲ ਮੌਕੇ ਦੀ ਚੌਵੀ ਘੰਟੇ ਦੇ ਲਗਭਗ ਹੋ ਗਈ ਜੀ। ਪਾਣੀ ਹਜੇ ਖੜ ਚੁੱਕਿਆ, ਮਤਲਬ ਇਹ ਪਹਿਲਾਂ ਜ਼ਿਆਦਾ ਸਥਿਤੀ ਤੇਜ਼ੀ 'ਚ ਵੱਧ ਰਿਹਾ ਸੀ, ਹੁਣ ਨਾਰਮਲ ਸਥਿਤੀ 'ਚ ਖੜ ਗਿਆ ਜੀ।
ਓਕੇ ਜੀ।
ਥੋੜਾ ਬਹੁਤਾ ਹੋਰ ਵਧਣ ਦੇ ਚਾਂਸ ਨੇ। ਪਰਮਾਤਮਾ ਸੁੱਖ ਰੱਖੇ, ਕੱਲ੍ਹ ਨੂੰ ਅੱਠ ਤਰੀਕ ਨੂੰ ਕੋਈ ਆਪਾਂ ਨੂੰ ਸੁੱਖ ਦੀ ਰਾਹਤ ਮਿਲੂਗੀ ਜੀ, ਉਤਰਨ ਦੀ ਕੋਈ ਗੱਲ ਖਬਰ ਮਿਲੂਗੀ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਚਲੋ।